ਮੈਂ ਅੱਜ ਜਿਹੜਾ ਚੰਡੀਗੜ੍ਹ ਹਸਪੀਟਲ ਹੈ ਜਿੱਥੇ ਇੱਕ ਨੌਜਵਾਨ ਦਵਿੰਦਰ ਸਿੰਘ ਸ਼ੇਖੋਰਾ ਪਿੰਡਾ ਪਟਿਆਲੇ ਚੋਂ ਜਿਹੜਾ ਕਨੌਰ ਦੇ ਵਿੱਚ ਜਿਹੜਾ ਸ਼ੰਭੂ ਬਾਟਰ ਤੇਜੀ ਦੇ ਉੱਤੇ ਗੋਲੇ ਚਲਾਏ ਗਏ ਸੀ ਅੱਜ ਉਹਨੂੰ ਮੈਂ ਉਹਦੀ ਹਾਲ ਪਤਾ ਕਰਨ ਵਾਸਤੇ ਆਇਆ ਹੈ ਵਿਚਾਰੇ ਦੀ ਅੱਖ ਹੀ ਚਲੀ ਗਈ ਉੱਥੇ ਤੁਸੀਂ ਦੇਖੋ ਉੱਥੇ ਐਜੇ ਉੱਥੇ ਐਮ ਬੁਲੇਟ ਮਾਰਕ ਲੱਗਦੇ ਐ ਐਂਛੇ ਜਿਹਾ ਲੱਗਦੇ ਸਾਰੀ ਅੱਖ ਵਿਚਾਰੇ ਦੀ ਚਲੀ ਗਈ ਨੌਜਵਾਨ 22 ਸਾਲ ਦਾ ਬੰਦਾ ਆ ਜਿਹੜੇ ਨੌਜਵਾਨ ਹੈ ਆ ਕਿਸਾਨੀ ਲਈ ਕਿਸਾਨੀ ਦੇ ਦੇ ਹੱਕਾਂ ਲਈ ਲੜਾਈ ਲੜ ਰਿਹਾ ਉਹਨਾਂ ਤੇ ਗੋਲੀਆਂ ਚਲਾਉਣੀਆਂ ਤੇ ਮੈਨੂੰ ਲੱਗਦਾ ਕਿਸੇ ਡੈਮੋਕਰੇਟਿਕ ਕੰਟਰੀ ਚ ਨਹੀਂ ਹੈ ਤੁਸੀਂ ਦੇਖਿਆ ਹੋਣਾ ਹੈ ਕਿ ਇੱਕ ਹੋਰ ਵੀ ਬਜ਼ੁਰਗ ਹੈ ਉਹਦੀ ਵੀ ਡੈਥ ਹੋ ਗਈ ਹੈ ਗਿਆਨ ਸਿੰਘ ਸੋ ਜਿਹੜੇ ਪੰਜਾਬ ਦੇ ਆਪਣੇ ਸੂਬੇ ਚ ਖੜੇ ਹੈ ਦੇਖੋ ਸੂਬਾ ਪੰਜਾਬ ਦਾ ਜ਼ਮੀਨ ਪੰਜਾਬ ਦੀ ਤੇ ਗੋਲੀਆਂ ਆ ਰਹੀਆਂ ਹਰਿਆਣੇ ਤੋਂ ਦੇਖੋ ਆ ਕਿੱਡਾ ਵੱਡਾ ਜਿਹੜਾ ਹੈਗਾ ਪੰਜਾਬ ਨਾਲ ਬੇਇਨਸਾਫੀ ਹੈ ਜੇ ਜੇ ਕੋਈ ਪੰਜਾਬ ਸਰਕਾਰ ਦਾ ਰਾਈਟ ਹੈ ਪੰਜਾਬ ਉੱਤੇ ਪੰਜਾਬ ਪੁਲਿਸ ਹੀ ਕਲਾਪਰੇਟ ਕਰ ਸਕਦੀ ਹੈ ਪੰਜਾਬ ਦੇ ਅੰਦਰ ਆ ਇੱਕ ਆਪਣੀ ਕਨਸਟੀਟਿਊਸ਼ਨ ਹੈ ਇੱਕ ਪੰਜਾਬ ਦੀ ਪੁਲਿਸ ਹਰਿਆਣੇ ਚ ਨਹੀਂ ਜਾ ਸਕਦੀ ਉੱਥੇ ਲੋਕਲ ਪੁਲਿਸ ਨੂੰ ਇਨਫੋਰਮ ਕਰਕੇ ਉਹਨਾਂ ਦੀ ਨਾਲ ਸਪੋਰਟ ਨਾਲ ਕਿਸ ਨੂੰ ਫੜ ਸਕਦੀ ਹੈ ਐ ਨਹੀਂ ਕਰ ਸਕਦੀ ਕਿ ਜਿਵੇਂ ਸਿੱਧਾ ਜਾ ਕੇ ਤੁਸੀਂ ਚਲਾ ਦੋ ਇੱਥੇ ਤਾਂ ਜਿਵੇਂ ਬਾਰਡਰ ਬਣਾਇਆ ਹੈ ਦੇਖੋ 네ਗੋਸ਼ੀਏਸ਼ਨ ਨਾਲ ਪਿਆਰ ਨਾਲ ਡੈਮੋਕਰੇਸੀ ਦਾ ਮਤਲਬ ਹੈ ਰਾਈਟ ਪ੍ਰੋਟੈਸਟ ਕਰਨਾ ਸਾਰਿਆਂ ਦਾ ਪਰ ਡੈਮੋਕਰੇਸੀ ਦਾ ਮਤਲਬ ਹੈ ਪਿਆਰ ਨਾਲ ਡਾਇਲੌਗ ਨਾਲ ਗੱਲਾਂ ਹੋਣ ਡਾਇਲੌਗ ਨਾਲ ਹੀ ਪਿਛਲੀ ਵਾਰ ਦੇਖੋ ਸੰਘਰਸ਼ ਕੀਤਾ ਇਹਨਾਂ ਨੇ ਤੇ ਉਦੋਂ ਡਾਇਲੌਗ ਨਾਲ ਉਹਨਾਂ ਨੇ ਸਾਰੇ ਕਾਨੂੰਨ ਵਾਪਸ ਲਿੱਤੇ ਡਾਇਲੌਗ ਕਰਕੇ ਹੋਏ ਨਾ ਜੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀਆਂ ਮੰਗਾਂ ਉਸ ਟਾਈਮ ਜਿਹੜੀਆਂ ਕਮਿਟ ਕੀਤੀਆਂ ਸੀ ਉਹਨਾਂ ਚੋਂ ਹੀ ਨਹੀਂ ਪੂਰੀਆਂ ਹੋਈਆਂ ਸੋ ਜਿਹੜੀ ਵੀ ਕਮਿਟਮੈਂਟ ਹੋਏ ਜੇ ਪੂਰੀ ਨਾ ਹੋਏ ਤੇ ਹੋਰ ਜਿਆਦਾ ਫਰਸਟ੍ਰੇਸ਼ਨ ਕਰਦੀ ਹੈ ਦੇਖੋ ਪੰਜਾਬ ਇੱਕ ਇਕਾਇਜ਼ਾ ਸੂਬਾ ਹੈ ਜਿਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਜਦੋਂ ਦੇਸ਼ ਆਜ਼ਾਦ ਹੋਇਆ ਜੇ ਸ਼ਹਾਦਤਾਂ ਦਿੱਤੀਆਂ ਜੇ ਤੁਸੀਂ ਫ੍ਰੀडम फाइਟਰ ਦੇਖੋ ਸਭ ਤੋਂ ਜਿਆਦਾ ਦੇਸ਼ ਦੇ ਆ ਪੰਜਾਬ ਦੇ ਆ ਜਦੋਂ ਆਜ਼ਾਦੀ ਦੇ ਬਾਅਦ ਦੇਸ਼ ਵਿੱਚ ਅਨਹਣੀ ਸੀ ਆ ਛੋਟਾ ਜਿਹਾ ਸੂਬਾ 2.5 ਪਰਸੈਂਟ ਏਰੀਆ ਵਾਲਾ ਸੂਬਾ ਦੇਸ਼ ਨੂੰ ਉਹਨਾਂ ਨੇ ਮਿਹਨਤ ਕਰਕੇ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਪਾਣੀ ਸਾਡੇ ਨਾਲ ਧੱਕਾ ਹੋਇਆ ਸਾਡਾ ਪਾਣੀ ਦੂਜੇ ਦੂਜੇ ਸ਼ਬਨ ਦੇਤਾ ਪਰ ਫਿਰ ਵੀ ਆਪਣਾ ਟਿਊਬਵਲ ਨਾਲ ਪਾਣੀ ਕੱਢ ਕੱਢ ਕੇ ਜਿਹੜਾ ਅੱਜ 800 ਫੁੱਟ ਤੇ ਚੱਲ ਗਿਆ ਹੈ ਤੇ ਦੇਸ਼ ਨੂੰ ਅਣ ਦਿੱਤਾ ਤੁਸੀਂ ਸਰਦੀ ਬਾਰਡਰ ਵੀ ਦੇਖ ਲਓ ਪਾਕਿਸਤਾਨ ਹੋਏ ਚਾਈਨਾ ਨਾਲ ਸਾਰੇ ਆਪਣੇ ਸਿਕਰੇਜਮੈਂਟ ਉੱਥੇ ਹੀ ਹੈ ਤੇ ਤੁਸੀਂ ਦੇਖਿਆ ਜੇ ਤੁਸੀਂ ਫੋਟੋਆਂ ਦੇਖਿਆ ਉਹਨਾਂ ਚਾਈਨਾ ਦੇ ਜਿਹੜੇ ਲੋਕ ਉੱਥੇ ਫੌਜੀ ਜਿਹਨਾਂ ਨੂੰ ਭਜਾ ਭਜਾਉਣ ਵਾਲੀ ਸਿਕਰੇਜਮੈਂਟ ਹੈ ਸੋ ਆਹ ਹੌ ਕਾਮ ਹੈ ਜਿਹੜੀ ਦੇਸ਼ ਵਾਸਤੇ ਜਿਹੜੀ ਲੜਦੀ ਰਹੀ ਹੈ ਸੋ ਇਸ ਕਰਕੇ ਇਹਨਾਂ ਨੂੰ ਇੰਨੇ ਤੱਕੇ ਨਾ ਹਰਿਆਣਾ ਗੰਮਣ ਨੂੰ ਨਾ ਐ ਨਹੀਂ ਕਰਨਾ ਚਾਹੀਦਾ ਆਇਸ ਖਾਸ ਕਰਕੇ ਪੰਜਾਬ ਗੰਮਣ ਤਾਂ ਮੈਂ ਹੈਰਾਨ ਐ ਇਹਨਾਂ ਤੇ ਕਿ ਤੁਹਾਡੇ ਸੂਬੇ ਸਾਰਾ ਕੁਝ ਹੋ ਰਿਹਾ ਤੁਸੀਂ ਚੁੱਪੋਂ ਕੁਛ ਕਾ ਨਹੀਂ ਰਹੇ ਤੇ ਨਾਲੇ ਸਰੈਂਡਰੀ ਕਰੀ ਬਿਠੇ ਪੰਜਾਬ ਗੰਮਣ ਤਾਂ ਪੰਜਾਬ ਤਾਂ ਆਪਣੇ ਲਿਪ ਸਰਵਿਸ ਕੰਤੇ ਲੱਗਿਆ ਸੋ ਅਕਾਲੀ ਦਲ ਸਟਰੋਂਗਲੀ ਫੀਲਸ ਕਿ ਜਿਹੜਾ ਹਰਿਆਣਾ ਗੰਮਣ ਨੇ ਪੰਜਾਬ ਕੀਤਾ ਸਟਰੋਂਗਲੀ ਕੰਡੈਮ ਕਰਦੇ ਆ ਤੇ ਅਸੀਂ ਇੱਕ ਆ ਵੀ ਬੇਨਤੀ ਕਰਦੇ ਆਂ ਕਿ ਅੱਗੇ ਤੋਂ ਆਨਾ ਹੋ ਜਿੰਨੇ ਵਿਚਾਰੇ ਕੋਈ ਜਿਨ੍ਹਾਂ ਦੀ ਅੱਖ ਚਲੀ ਗਈ ਇਹਨਾਂ ਨੂੰ ਜਾਂ ਜਿਹੜੇ ਫਟੜ ਹੋਏ ਐ ਜਿਹੜਾ ਨੌਜਵਾਨ ਦੀ ਅੱਖ ਚਲੀ ਗਈ ਵਿਚਾਰਾ 22 ਸਾਲ ਦੀ ਉਮਰ ਹੈ ਘੜਤ ਘੜੇ ਨੂੰ ਇਹਦੀ ਬਾਕੀ ਜ਼ਿੰਦਗੀ ਇਹਨੇ ਵਿਚਾਰੇ ਗਰੀਬ ਪਰਿਵਾਰ ਦਾ ਹੈ ਬਾਕੀ ਜ਼ਿੰਦਗੀ ਵਾਸਤੇ ਘੜਤ ਘੜੇ ਨੂੰ ਪੰਜਾਬ ਸਰਕਾਰ ਇਮੀਡੀਏਟਲੀ ਸਰਕਾਰੀ ਨੌਕਰੀ ਦੇ ਤੇ ਜਿਹਨੇ ਫਟੜਾ ਉਹਨਾਂ ਨੂੰ ਕੰਪਨਸੇਸ਼ਨ ਦੇ ਤੇ ਮੈਡੀਕਲ ਫੈਸਿਲਿਟੀ ਦੇ ਮੈਂ ਅੱਜ ਹਸਪੀਟਲ 'ਚ ਆਇਆ ਹਾਂ ਮੈਂ ਪਤਾ ਕੀਤਾ ਕੋਈ ਪੰਜਾਬ ਸਰਕਾਰ ਦਾ ਬੰਦਾ ਨਹੀਂ ਆਇਆ ਨਾ ਉੱਥੇ ਐਂਬੂਲੈਂਸ ਹੈ ਤੁਸੀਂ ਹੈਰਾਨ ਰਹਿ ਜਾਓਗੇ ਸ਼ੰਭੂ ਬਾਰਡਰ ਤੇ ਐਂਬੂਲੈਂਸੀ ਆਣੀ ਜਿਹੜੇ ਲੋਕੀ ਲੈ ਕੇ ਜਾ ਰਹੇ ਆਪਣੀਆਂ ਗੱਡੀਆਂ ਤੇ ਆਪਣੇ ਲੋਕਾਂ ਨੂੰ ਲੈ ਕੇ ਜਾ ਰਹੇ ਸੋ ਪੰਜਾਬ ਗਵਰਨਰ ਦਾ ਤੇ ਖਾਸ ਕਰਕੇ ਹਰਿਆਣਾ ਗਵਰਨਰ ਦਾ ਜਿਹੜਾ ਅੱਜ ਸਾਰੇ ਐਪੀਸੋਡ ਹੈ ਮੈਂ ਸਟਰੋਂਗਲੀ ਕੰਡਮਨ ਕਰਦਾ ਹਾਂ ਕਿ ਸਰਕਾਰ ਦੇ ਨਾਲ ਦੇਖ ਰਹੇ ਕਿ ਮੁੱਖ ਮੰਤਰੀ ਬਖਸ਼ਵਾਨ ਨੇ ਕਾਲ ਸਟੇਟਮੈਂਟ ਦਿੱਤੀ ਜਾਨੀ ਕਿ ਮੈਂ ਕਿਸਾਨਾਂ ਨਾਲ ਖੜਾ ਹੈ ਇਸੇ ਕਰਕੇ ਮੇ ਡਾਇਓਕਨ ਦੀ ਭੂਮਿਕਾ ਨੇ ਬਾਰੇ ਨਹੀਂ ਕਿਸਾਨਾਂ ਨਾਲ ਜੇ ਖੜਾ ਹੈ ਪੰਜਾਬ ਸਰਕਾਰ ਦਾ ਚੀਫ ਮਿਨਿਸਟਰ ਹੋ ਪੰਜਾਬ ਦੀ ਜ਼ਮੀਨ ਹੈ ਪੰਜਾਬ ਦਾ ਇਲਾਕਾ ਹੈ ਇੱਥੋਂ ਦਾ ਚੀਫ ਮਿਨਿਸਟਰ ਹੋ ਚੀਮ ਨਿਸ਼ਚਿਤਮ ਮਤਲਬ ਨਹੀਂ ਹੈ ਕਿ ਤੇ ਤੁਹਾਡੇ ਸੂਬੇ 'ਚ ਆ ਕੇ ਕੋਈ ਤੁਹਾਡੇ ਤੇ ਤੁਹਾਡੇ ਸੂਬੇ ਵਾਲਿਆਂ ਦਾ ਕੋਈ ਹਮਲਾ ਮਾਰੇ ਕੋਈ ਧੱਕਾ ਕਰੇ ਜਾਂਦਾ ਹੈ 100% ਇਹਦੀ ਅਪਰੂਵਲ ਹੈ ਕਿਉਂਕਿ ਅਪਰੂਵਲ ਦੇ ਬਗੈਰ ਦੂਜੀ ਸੂਬੇ ਦੀ ਕਰਨੀ ਨਹੀਂ ਸਕਦੀ ਆ ਤਾਂ ਹੁਣ ਜਾਣ ਕੇ ਚੁੱਪ ਬੈਠਾ ਮੀਡੀਏਟਰ ਦਾ ਕੰਮ ਕੀ ਹੈ ਇਹਨੂੰ ਸਟਰੋਂਗਲੀ ਪੰਜਾਬ ਸਰਕਾਰ ਨੂੰ ਮੈਂ ਕੰਡੈਮ ਕਰਦਾ ਜੋ ਇਹਨਾਂ ਦਾ ਐਟੀਟਿਊਡ ਹੋਇਆ ਤੇ ਮੈਂ ਆਈ ਕਹਿਣਾ ਚਾਹੁੰਦਾ ਮੈਂ ਕਿ ਰੋਲ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਜਲਦੀ ਤੋਂ ਜਲਦੀ ਡਾਇਲੌਗ ਰਾਈ ਗੱਲ ਕਰਕੇ ਇਹਨਾਂ ਇਸ਼ੂ ਨੂੰ ਸੌਟ ਆਊਟ ਕਰਨਾ ਚਾਹੀਦਾ ਕਿਉਂਕਿ ਇਹਦਾ ਸਾਰਾ ਫੈਟ ਪੂਰੇ ਦੇਸ਼ ਤੇ ਪੈਂਦਾ ਉਹ ਵੀ ਮੈਨੂੰ ਖੋਲਣਾ ਚਾਹੀਦਾ ਹੈ ਇੰਟਰਨੈਟ ਤੇ ਐਚ ਜੀ ਪੀ ਸੀ ਪ੍ਰਧਾਨ ਸਾਹਿਬ ਦਾ ਹੁਣੀ ਮੈਨੂੰ ਫੋਨ ਆਇਆ ਸੀ ਉਹ ਕਹਿੰਦੇ ਜੀ ਕਿ ਅਸੀਂ ਇਮੀਡੀਏਟਲੀ ਉੱਥੇ ਐਂਬੂਲੈਂਸਸ ਵੀ ਤੇ ਡਾਕਟਰ ਤਰਯਾਦ ਕਰ ਰਹੇ ਕੋਈ ਪੰਜਾਬ ਸਰਕਾਰ ਤਾਂ ਕੁਝ ਕਰ ਨਹੀਂ ਰਹੀ ਸੋ ਐਸਜੀਪੀਸੀ ਤਰਫੋਂ ਐਜੀ ਪ੍ਰਧਾਨ ਸਾਹਿਬ ਨੇ ਮੈਨੂੰ ਹੁਣ ਟੈਲੀਫੋਨ ਕੀਤਾ ਜੀ ਤੁਸੀਂ ਜਿਹ ਮੀਡੀਆ ਨੂੰ ਅਨਾਉਂਸ ਕਰ ਦਿਓ ਕਿ ਇੱਥੇ ਅਸੀਂ ਮੈਡੀਕਲ ਟੀਮ ਉੱਥੇ ਪੱਕੀ ਸਟੇਸ਼ਨ ਕਰਾਂਗੇ ਤੇ ਸਾਡੇ ਲੰਗਰ ਦਾ ਕੰਮ ਉੱਥੇ ਅਸੀਂ ਸ਼ੁਰੂ ਉੱਥੇ ਕਰਾਂਗੇ ਤੇ ਅਸੀਂ ਇਹੀ ਚਾਹੁੰਦੇ ਆ ਕਿ ਇੰਨਾ ਤੱਕਾ ਨਹੀਂ ਹੋਣਾ ਚਾਹੀਦਾ ਜਿੰਨਾ ਹੋਇਆ